ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਿੱਤਰੋ, ਕਿਵੇਂ ਠੀਕ ਠਾਕ ਸਾਰੇ? ਚੜ੍ਹਦੇ ਪੰਜਾਬ ਵਾਲੇ, ਲਹਿੰਦੇ ਪੰਜਾਬ ਵਾਲੇ, ਹੋਰ ਵੀ NRI ਵੀਰ ਜਿੰਨੇ ਆਪਣੀਆਂ ਵੀਡੀਓ ਦੇਖਦੇ ਆ, ਯੂਪੀ ਤੋਂ, ਹਰਿਆਣੇ ਤੋਂ, ਕਲਕੱਤੇ ਤੋਂ, ਦੇਹਰਾਦੂਨ, ਕੇਰਲਾ ਤੋਂ, ਜਿੱਥੋਂ ਜਿੱਥੋਂ ਵੀ ਭਰਾ ਸਾਰੇ ਜੁੜੇ ਆਪਣੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਸਤਿਕਾਰ ਆ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਲਾਈਕ, ਸ਼ੇਅਰ, ਕਮੈਂਟ ਦੀ ਝੜੀ ਲਾ ਦਿਓ ਬਾਈ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਜਾਣਕਾਰੀ 'ਚ ਕਮੀ ਮੈਂ ਨਹੀਂ ਛੱਡਦਾ ਤੁਹਾਡੀ 'ਚ। ਅੱਜ ਫਿਰ ਇੱਕ ਧਮਾਕਾ ਹੀ ਆਪਾਂ ਕਰਨ ਲੱਗੇ ਹਾਂ ਵੀਡੀਓ 'ਚ, ਧਮਾਕੇਦਾਰ ਵੀਡੀਓ ਅੱਜ ਵਾਲੀ ਵੀ ਬਾਈ, ਦੇਖਿਓ ਪੂਰੀ ਧਿਆਨ ਨਾਲ। ਤੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਸੀ ਉਹ ਮੇਰੇ ਵੀਰ ਕਮੈਂਟ ਕਰਕੇ ਦੱਸੋ, ਜਿਹਨੂੰ ਪਤਾ ਸੀ ਇਸ ਚੀਜ਼ ਬਾਰੇ ਉਹ ਵੀ ਕਮੈਂਟ ਕਰਕੇ ਦੱਸਿਓ। ਠੀਕ ਆ ਜੀ, ਜਾਨਵਰ ਦੇਖ ਲਓ ਤੇ ਕਿਵੇਂ ਲੱਗੇ ਤੁਹਾਡੇ ਸਾਹਮਣੇ ਆ। ਡੇਲੀ ਵੈਸੇ ਤਾਂ ਦਿਖਾਉਣੇ ਜਾਨਵਰ ਆਪਾਂ ਤੁਹਾਨੂੰ। ਜਾਨਵਰ ਤੰਦਰੁਸਤ ਆ, ਫਿੱਟ ਆ, ਇਹਦਾ ਕਿਰਪਾ ਮਹਾਰਾਜ ਦੀ। ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਆਪਣੇ ਟੌਪਿਕ ਵੱਲ ਵੱਧਦੇ ਹਾਂ ਬਾਈ। ਅੱਜ ਆਪਾਂ ਤੁਹਾਨੂੰ ਕਾਲੀ ਮਿਰਚ ਦਾ ਇਸਤੇਮਾਲ ਦੱਸਾਂਗੇ ਕਬੂਤਰਬਾਜੀ ਵਿੱਚ। ਕਾਲੀ ਮਿਰਚ ਦਾ ਇਸਤੇਮਾਲ ਕਦੋਂ ਤੇ ਕਿੱਥੇ ਹੁੰਦਾ ਤੇ ਕਿਉਂ ਹੁੰਦਾ। ਕਾਲੀ ਮਿਰਚ ਵੀ ਇੱਕ ਵਰਦਾਨ ਆ ਬਾਈ ਕਬੂਤਰਾਂ ਵਾਸਤੇ, ਠੀਕ ਆ। ਤੇ ਕਾਲੀ ਮਿਰਚ ਦੋ ਤਿੰਨ ਥਾਂ 'ਤੇ ਯੂਜ ਹੁੰਦੀ ਆ ਕਬੂਤਰਬਾਜੀ ਵਿੱਚ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਦੋਂ ਮੰਨ ਲਓ ਸਭ ਤੋਂ ਪਹਿਲਾਂ ਤਾਂ ਆਪਣੇ ਕਬੂਤਰਾਂ ਦੇ ਕਿਤੇ ਫੋੜੇ ਫਿੰਸੀਆਂ ਹੋ ਜਾਂਦੀਆਂ, ਠੀਕ ਹੈ, ਜਾਂ ਜ਼ਹਿਰਬਾਦ ਹੋ ਜਾਂਦਾ, ਤੇ ਉਹਦੇ ਵਾਸਤੇ ਇੱਕ ਐਲ ਹਿਸਟ ਦਵਾਈ ਆਉਂਦੀ ਆ, ਉਹ ਸੈਣੀ ਵੀ ਸ਼ਾਇਦ ਦੱਸਦਾ ਹੁੰਦਾ ਮੁਕੇਰੀਆਂ ਵਾਲਾ, ਐਲ ਹਿਸਟ ਲਿਵਰੋਸਿਟਾਜਿਨ ਹੁੰਦੀ ਆ ਉਹ। ਉਹ ਦਵਾਈ ਬਈ 1 ਲੀਟਰ ਦੇ ਵਿੱਚ ਆਪਾਂ ਇੱਕ ਢੱਕਣ ਪਾ ਕੇ ਦੇ ਸਕਦੇ ਹਾਂ। ਤੇ ਜੇ ਇਕੱਲੇ ਇਕੱਲੇ ਕਬੂਤਰ ਨੂੰ ਜਾਂ ਦੇਣਾ ਤਾਂ 2 ਤੋਂ 3 ਬੂੰਦਾਂ, 2 ਬੂੰਦਾਂ ਬੱਚੇ ਨੂੰ, 3 ਤੋਂ 4 ਬੂੰਦਾਂ ਕਬੂਤਰ ਨੂੰ, 10 ml ਸਾਦੇ ਪਾਣੀ 'ਚ, ਤਾਜ਼ੇ ਪਾਣੀ 'ਚ ਪਾ ਕੇ 3 ਤੋਂ 5 ਦਿਨ ਲਗਾਤਾਰ ਦਿਓ ਬਈ, ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਜਿਹੜੀ ਅੰਦਰੂਨੀ ਇਨਫੈਕਸ਼ਨ ਆ, ਕਬੂਤਰਾਂ ਦੇ ਅੰਦਰ ਅੰਦਰੂਨੀ ਇਨਫੈਕਸ਼ਨ ਹੋ ਜਾਂਦੀ ਆ, ਉਹਦੇ ਕਾਰਨ ਜ਼ਹਿਰਬਾਦ ਹੁੰਦਾ ਜਾਂ ਗਰਮ ਦਾਣਾ ਪਾਉਣ ਕਾਰਨ ਜ਼ਹਿਰਬਾਦ ਹੁੰਦਾ, ਤੇ ਉਹਨੂੰ ਬਈ ਇਹ ਰੋਕਦੀ ਆ। ਜਿਹੜੇ ਕਬੂਤਰਾਂ ਦੇ ਤੁਹਾਡੇ ਫੋੜੇ ਫਿੰਸੀਆਂ ਹੋਵੇ, ਜਾਂ ਬੱਚੇ ਆ ਜਾਂ ਕਬੂਤਰ ਆ, ਉਹਨਾਂ ਨੂੰ ਵੀਰੇ ਗਰਮ ਦਾਣਾ ਤਾਂ ਦਿਖਾਉਣਾ ਵੀ ਹੈ ਨਹੀਂ, ਪਾਉਣਾ ਤਾਂ ਬਹੁਤ ਦੂਰ ਦੀ ਗੱਲ, ਸਿਰਫ ਕਣਕ, ਸਰ੍ਹੋਂ ਤੇ ਮੂੰਗੀ ਪਾ ਸਕਦੇ ਆ ਤੁਸੀਂ ਉਹਨਾਂ ਨੂੰ, ਛੋਲੇ ਵੀ ਨਹੀਂ ਪਾਉਣੇਗੇ।
ਠੀਕ ਆ ਮੇਰੇ ਵੀਰ, ਅਤੇ ਇਹਦਾ ਰਿਜ਼ਲਟ ਬਹੁਤ ਵਧੀਆ ਬਈ ਇਸ ਦਵਾਈ ਦਾ। ਮੈਂ ਤਾਂ ਯੂਜ ਕਰਦਾ ਹੁੰਦਾ ਜਦੋਂ ਦੀ ਮੈਨੂੰ ਇਹ ਸੈਣੀ ਤੋਂ ਪਤਾ ਲੱਗੀ ਹੈ ਦਵਾਈ, ਅਤੇ ਮੈਂ ਬਾਈ ਇਹ ਦਵਾਈ ਵਰਤਦਾ ਹੀ ਵਰਤਦਾ ਬਈ। ਆਪਾਂ ਇੱਥੇ ਆਪਾਂ ਇੱਕ ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਦੱਸਿਆ ਸੀ, ਇੱਥੇ ਆਪਾਂ ਇੱਕ ਹੋਰ ਦਵਾਈ ਦਾ ਇਸਤੇਮਾਲ ਕਰ ਸਕਦੇ ਕਿ ਸਾਫੀ ਆਉਂਦੀ, ਖੂਨ ਸਾਫ਼ ਕਰਨ ਵਾਲੀ ਸਾਫੀ। ਉਹ ਸ਼ਾਇਦ ਮੈਨੂੰ ਲੱਗਦਾ ਪੰਜ ਛੇ ਵੀਡੀਓ ਪਿੱਛੇ ਮੈਂ ਦੱਸਿਆ ਵਾ, ਸਿਆਲਾਂ ਜਿਹਾਂ ਦੇ ਵਿੱਚ ਦੱਸਿਆ ਸੀ ਉਹਦੇ ਬਾਰੇ। ਉਹ ਜਿਹੜੀ ਸਾਫੀ ਉਹ ਵੀ ਆਪਾਂ ਵਰਤ ਸਕਦੇ ਹਾਂ, ਠੀਕ ਆ। ਉਹ 1 ml ਪਾਣੀ ਦੇ ਵਿੱਚ, ਇੱਕ ਸੋਰੀ 1 ਲੀਟਰ ਪਾਣੀ ਦੇ ਵਿੱਚ 2-3 ml ਪਾ ਕੇ ਉਹ ਵੀ ਕਬੂਤਰਾਂ ਨੂੰ ਦੇ ਸਕਦੇ ਹਾਂ, ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਪਹਿਲੀ ਗੱਲ ਜੇ ਕਬੂਤਰਾਂ ਨੂੰ ਦੇ ਤੀ, ਜਦੋਂ ਕਬੂਤਰ ਬੱਚਿਆਂ ਨੂੰ ਚੋਗਾ ਦਿੰਦੇ ਤਾਂ ਉਹਨਾਂ ਦੇ ਬਈ ਆਟੋਮੈਟਿਕ ਅੰਦਰ ਚੱਲ ਜਾਂਦੀ ਆ, ਖੂਨ ਸਾਫ਼ ਹੋ ਜਾਂਦਾ। ਅਤੇ ਜਦੋਂ ਖੂਨ ਸਾਫ਼ ਹੋ ਜਾਂਦਾ ਤਾਂ ਕਬੂਤਰ ਬਾਈ ਆਪਣੇ ਆਪਣੇ ਆਪ ਹੀ ਸੈੱਟ ਰਹਿੰਦੇ ਆ। ਇਹਦੇ ਨਾਲ ਇੱਕ ਦੋ ਕੁ ਦਵਾਈਆਂ ਹੋਰ ਆ, ਜਿਵੇਂ ਮੰਨ ਲਓ ਆਪਣੀ ਹੁੰਦੀ ਆ ਇਹ ਮੈਟਰੋਜੈਲ 200 mg ਦੀ ਗੋਲੀ ਆ, ਇਹ ਤੁਸੀਂ ਰੱਖਣੀ ਰੱਖਣੀ ਆ ਖੁੱਡੇ ਦੇ ਵਿੱਚ, ਠੀਕ ਆ। ਜਾਂ ਮਤਲਬ ਇੰਦਰੋਸਿਨ ਹੋ ਗਈ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਿਆ ਵਾ। ਅਤੇ ਇੱਕ ਇਹ ਸੈਣੀ ਹੋਰ ਦੱਸਦਾ ਹੁੰਦਾ ਆਪਣੀ ਪੀਜਨ ਸਟਰੋਂਗ ਹੈਲਥ, ਉਹ ਮੇਰੇ ਕੋਲ ਪਈ ਤਾਂ ਹੈ ਦਵਾਈ, ਉੱਧਰ ਪਈ ਆ। ਉਹ ਜਿਹੜੇ ਭਰਾ ਮੇਰੇ ਨਾਲ ਜੁੜੇ ਜਿਨ੍ਹਾਂ ਨੂੰ ਨਹੀਂ ਪਤਾ ਪੀਜਨ ਸਟਰੋਂਗ ਹੈਲਥ ਬਾਰੇ, ਅਤੇ ਬਾਈ ਮੈਨੂੰ ਦੱਸ ਦਿਓ, ਆਪਾਂ ਤੁਹਾਨੂੰ ਮੰਗਵਾ ਦਿਆਂਗੇ। 200 ਰੁਪਏ ਦੀ ਸ਼ੀਸ਼ੀ ਆਉਂਦੀ ਆ, ਉਹ 200 ਦੀ ਮਿਲਦੀ ਆ। ਨਹੀਂ ਤਾਂ ਮੈਂ ਨੰਬਰ ਦੇ ਦੂੰਗਾ, ਲੁਧਿਆਣੇ ਆ ਮੁੰਡਾ ਸੁਖਵਿੰਦਰ, ਉਹ ਸੈਣੀ ਉਹਨਾਂ ਦੀ ਦੁਕਾਨ ਆ ਸ਼ਾਇਦ ਮੁਕੇਰੀਆਂ ਵਾਲੇ ਦੀ, ਜਿਹੜਾ ਆਹ ਹੂਟਰ ਹਾਟਰ ਲਾਉਂਦਾ, ਅਤੇ ਉੱਥੋਂ 200 ਦੀ ਬਾਈ ਮਿਲ ਜਾਂਦੀ। ਮੈਂ ਮੰਗਾਈਆਂ ਸੀ ਉਹ 200 ਦੀ ਉਹ ਅਤੇ 200 ਦੀ ਪੀਜਨ ਆਪਣੀ ਮੰਗਾਈ ਸੀ ਮਲਟੀ ਕੈਲਸ਼ੀਅਮ, ਅਤੇ ਉਹ ਵੀ ਬਹੁਤ ਵਧੀਆ ਦਵਾਈ ਆ ਬਾਈ। ਬਸ ਇਹ ਤੁਸੀਂ ਚੀਜ਼ਾਂ ਪੰਜ ਚਾਰ ਕੁ ਇਹ ਦਵਾਈਆਂ ਇਹ ਇਸਤੇਮਾਲ ਕਰੀ ਚੱਲੋ ਅਤੇ ਕਬੂਤਰ ਤੰਦਰੁਸਤ ਰਹਿੰਦੇ ਆ ਬਾਈ। ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰਮੋਟ ਕਰਾਂਗੇ ਦੇਸੀ ਚੀਜ਼ਾਂ। ਮੈਂ ਤਾਂ ਵੈਸੇ ਦੇਸੀ ਚੀਜ਼ਾਂ ਦੇ ਹੱਕ 'ਚ ਹੀ ਹਾਂ, ਪਰ ਇਹ ਜਿਹੜੇ ਸੈਣੀ ਸਾਹਿਬ ਨੇ ਦੱਸੀਆਂ ਇਹ ਦਵਾਈਆਂ, ਇਹ ਦਵਾਈਆਂ ਦਾ ਬਹੁਤ ਵਧੀਆ ਰਿਜ਼ਲਟ ਆ। ਮੇਰੇ ਕੋਲ ਵੀ ਬਹੁਤ ਵਧੀਆ ਰਿਜ਼ਲਟ ਆਇਆ। ਆਪਾਂ ਤਾਂ ਇਹ ਤੁਹਾਨੂੰ ਤਿੰਨ ਚਾਰ ਦਵਾਈਆਂ ਪ੍ਰਮੋਟ ਕਰਦੇ ਹਾਂ, ਜਿਵੇਂ ਇਨਫੈਕਸ਼ਨ ਵਾਲੀ ਮਤਲਬ ਮੈਟਰੋਜੈਲ ਹੋ ਗਈ ਜਾਂ ਇੰਦਰੋਸਿਨ ਹੋ ਗਈ 10% ਵਾਲੀ, ਅਤੇ ਟੈਟਰਾਸਾਈਕਲਿਨ ਦਾ ਪਾਊਡਰ ਹੋ ਗਿਆ, ਅਤੇ ਇਹ ਪੀਜਨ ਸਟਰੋਂਗ ਹੈਲਥ ਹੋ ਗਈ, ਅਤੇ ਇੱਕ ਦੋ ਹੋਰ ਆ। ਇਹ ਪੇਟ ਦੀ ਇਨਫੈਕਸ਼ਨ ਦੇ ਕਾਰਨ ਬਾਈ ਫਿਰ ਗਾਹਾਂ ਇਹ ਫੋੜੇ ਫਿੰਸੀਆਂ ਹੋ ਜਾਂਦੇ ਆ। ਇਹਦੇ ਨਾਲ ਤੁਸੀਂ ਜਿਹੜੀ ਮੈਟਰੋਜੈਲ ਆ, ਇਹਦੇ ਨਾਲ ਤੁਸੀਂ ਮੰਨ ਲਓ ਜੇ ਦੋ ਚਾਰ ਗੋਲੀਆਂ 200 mg ਦੀਆਂ ਚਾਰ ਗੋਲੀਆਂ ਲੀਟਰ 1.5 ਲੀਟਰ ਪਾਣੀ 'ਚ ਘੋਲ ਸਕਦੇ ਆ, ਅਤੇ ਵਿੱਚ ਉਹਦੇ ਨਾਲ 2 ਤੋਂ 3 ml ਆਪਣੀ ਲੈਬ 52, ਲਾਈਫ 52 ਬਹੁਤ ਵਧੀਆ ਚੀਜ਼ ਹੈ, ਕਿਉਂਕਿ ਬਾਈ ਲੀਵਰ ਇੱਕ ਇਹੋ ਜਿਹੀ ਚੀਜ਼ ਹੈ, ਜਦੋਂ ਲੀਵਰ ਇਫੈਕਟ ਹੋ ਗਿਆ, ਲੀਵਰ 'ਤੇ ਅਸਰ ਪੈ ਗਿਆ, ਲੀਵਰ ਖਰਾਬ ਹੋ ਗਿਆ, ਤੇ ਕਬੂਤਰ ਨੂੰ ਹੋਰ ਕਈ ਬਿਮਾਰੀਆਂ ਨੇ ਚੁੰਬੜ ਜਾਣਾ ਆਟੋਮੈਟਿਕ ਹੀ ਆ ਕੇ। ਜਿੰਨਾ ਚਿਰ ਕਬੂਤਰ ਦਾ ਲੀਵਰ ਸਹੀ ਆ, ਉਨਾ ਚਿਰ ਸਾਰਾ ਕੁਛ ਹੀ ਸਹੀ ਆ ਵੀਰੇ। ਜਦੋਂ ਮੰਨ ਲਓ ਕਬੂਤਰ ਦਾ ਲੀਵਰ ਖਰਾਬ ਹੋ ਗਿਆ, ਉਦੋਂ ਤੁਹਾਡੇ ਕਬੂਤਰ ਨੇ ਬਿਮਾਰੀ ਵੱਲ ਨੂੰ ਹੀ ਵਧੀ ਜਾਣਾ। ਬਾਕੀ ਇੱਕ ਹੋਰ ਗੱਲ, ਜਦੋਂ ਮੰਨ ਲਓ ਕੋਈ ਦਵਾਈ ਜਿਹੜੀ ਵੀ ਦਿੰਦੇ ਆ ਬਾਈ, ਉਹ ਦਵਾਈ ਚੇਂਜ ਨਾ ਕਰਿਆ ਕਰੋ। ਘੱਟੋ ਘੱਟ ਉਹ ਦਵਾਈ ਦਾ ਕੋਰਸ ਪੂਰਾ ਕਰੋ, 3 ਤੋਂ 5 ਦਿਨ ਕਰੋ, ਉਸੇ ਦਵਾਈ ਦਾ ਕੋਰਸ ਪੂਰਾ ਕਰੋ, ਕਿਉਂਕਿ ਉਹ ਤਾਂ ਹੈ ਨਹੀਂ ਬਾਈ ਇਹ ਮਤਲਬ ਵੀ ਯਕਦਮ ਹੀ ਉਹ ਇਲਾਜ ਕਰ ਦੂ। ਇਹ ਹੌਲੀ ਹੌਲੀ, ਚਾਹੇ ਅੰਗਰੇਜ਼ੀ ਆ ਚਾਹੇ ਦੇਸੀ ਆ, ਦੇਸੀ ਵੱਧ ਥੋੜ੍ਹੀ ਜਿਹੀ ਹੌਲੀ ਹੌਲੀ ਕਰਦੀ ਆ, ਅੰਗਰੇਜ਼ੀ ਥੋੜ੍ਹਾ ਜਿਹਾ ਤੇਜ਼ ਕਰ ਦਿੰਦੀ, ਪਰ ਫਿਰ ਵੀ ਕਰਦੀ ਇਹ ਤਿੰਨ ਚਾਰ ਡੰਗ ਤੋਂ ਬਾਅਦ ਹੀ ਆ। ਠੀਕ ਆ ਮੇਰਾ ਭਰਾ, ਇਹ ਚੀਜ਼ ਨੂੰ ਮਤਲਬ ਰੈਗੂਲਰ ਇਸਤੇਮਾਲ ਕਰੋ। ਅਤੇ ਪਾਣੀ ਦੇ ਵਿੱਚ ਜਿਵੇਂ ਅੱਜ ਮੈਂ ਲਸਣ ਪਾਇਆ ਸੀ ਕੁੱਟ ਕੇ, ਉਹ ਉੱਥੇ ਬਾਹਰ ਪਿਆ ਕੁੰਡਾ, ਮੈਂ 15 ਕੁ ਦਿਨਾਂ ਬਾਅਦ ਤਕਰੀਬਨ ਲਸਣ ਪਾ ਦਿੰਦਾ ਹੁੰਦਾ। ਅਤੇ ਇੱਕ ਹਲਦੀ ਅਤੇ ਲਸਣ ਵਾਲੀਆਂ ਮੇਰੀਆਂ ਗੋਲੀਆਂ ਬਣਾਈਆਂ ਵੀਆਂ, ਉਹ ਗੋਲੀਆਂ ਹੁਣ ਦਿੱਤੀਆਂ ਨਹੀਂ ਜਾਂਦੀਆਂ, ਕਿਉਂਕਿ ਕਬੂਤਰ ਹੈਗੇ ਆ ਜ਼ਿਆਦੇ ਬਾਈ, ਉਹ ਜ਼ਿਆਦੇ ਕਬੂਤਰਾਂ ਨੂੰ ਹੁਣ ਇਕੱਲੀ ਇਕੱਲੀ ਗੋਲੀ ਦੇਣੀ ਔਖੀ ਆ। ਇਸ ਕਰਕੇ ਹਲਦੀ ਅਤੇ ਲਸਣ ਮੈਂ ਇਕੱਠਾ ਹੀ ਪਾਣੀ ਦੇ ਵਿੱਚ ਕੁੱਟ ਕੇ ਅਤੇ ਪਾਣੀ ਦੇ ਵਿੱਚ ਪਾ ਦਈਦਾ ਹੁੰਦਾ। ਠੀਕ ਆ, ਅਤੇ ਇਹ ਚੀਜ਼ਾਂ ਇਸਤੇਮਾਲ ਕਰੋ ਤੁਸੀਂ। ਉਸ ਤੋਂ ਬਾਅਦ ਕਾਲੀ ਮਿਰਚ ਦਾ ਮੈਂ ਤੁਹਾਨੂੰ ਦੱਸਦਾ। ਕਾਲੀ ਮਿਰਚ ਜਿਵੇਂ ਮੰਨ ਲਓ ਆਪਾਂ ਉਡਾਈਆਂ 'ਚ ਪਏ ਹੋਏ ਆ ਕਬੂਤਰ ਆਪਣੇ, ਠੀਕ ਆ, ਉਡਾਈਆਂ 'ਚ ਪਏ ਕਬੂਤਰਾਂ ਨੂੰ ਵੀ ਹਫ਼ਤੇ ਬਾਅਦ ਦਿਆ ਕਰੋ। ਜਿਵੇਂ ਮਤਲਬ 50 ਗ੍ਰਾਮ ਮਿਰਚਾਂ ਜਾਂ 10-20 ਗ੍ਰਾਮ ਮਿਰਚਾਂ ਪੋਟਲੀ 'ਚ ਮਲਮਲ ਦੇ ਕੱਪੜੇ 'ਚ ਬੰਨ੍ਹ ਲਿਆ, ਇੱਕ ਉਹਦੇ 'ਚ ਡਬੋਤੀਆਂ ਪਾਣੀ 'ਚ, ਠੀਕ ਆ, ਅਤੇ ਉਹ ਉਹਦੇ ਵਿੱਚੋਂ ਕੱਢ ਕੇ ਦੋ ਦੋ ਮਿਰਚਾਂ ਚਿੱਥ ਕੇ ਦੰਦਾਂ ਨਾਲ ਕਬੂਤਰਾਂ ਨੂੰ ਦੇ ਦਿਓ। ਉਹੀ 10-10 ml ਪਾਣੀ ਦੇ ਦਿਓ ਜਿਹਦੇ ਵਿੱਚ ਡਬੋਈਆਂ ਵੀਆਂ। ਠੀਕ ਆ। ਵੀਡੀਓ ਦੀ ਪਤਾ ਨਹੀਂ ਕੀ ਹੋ ਗਿਆ, ਕਲੈਰਿਟੀ ਨੂੰ ਕੀ ਚੱਕਰ ਪੈ ਗਿਆ, ਕਲੀਅਰ ਨਹੀਂ ਆਉਂਦੀ। ਕੈਮਰੇ 'ਤੇ ਦੇਖਾਂ ਹੱਥ ਮਾਰ ਕੇ। ਹੋ ਗਈ ਸਾਫ਼। ਕਬੂਤਰ ਉੱਡੇ ਸੀ ਨਾ, ਉਹ ਪੈ ਗਿਆ ਹੋਣਾ ਇਹਨਾਂ ਦੇ, ਜਿਹੜਾ ਖੰਭਾਂ 'ਚ ਪਾਊਡਰ ਜਿਹਾ ਹੁੰਦਾ ਉੱਡ ਕੇ ਉਹ ਪੈ ਗਿਆ ਹੋਊਗਾ। ਕਿੱਥੇ ਸੀ ਗੱਲ ਯਾਰ ਆਪਣੀ? ਹਾਂ, ਕਾਲੀ ਮਿਰਚ 'ਤੇ। ਕਾਲੀ ਮਿਰਚ ਜੇ ਤੁਹਾਡੇ ਕਬੂਤਰਾਂ ਦੀਆਂ, ਹਾਂ, ਉੱਥੇ ਹੋ ਗਿਆ ਇੱਕ। ਉਸ ਤੋਂ ਬਾਅਦ ਨੰਬਰ 2, ਜਦੋਂ ਮੰਨ ਲਓ ਜਿਹੜੇ ਤੁਹਾਡੇ ਕਬੂਤਰਾਂ ਦੀ ਕਬੂਤਰੀਆਂ ਦੀਆਂ ਲੱਤਾਂ ਖੜ੍ਹਦੀਆਂ, ਮੰਨ ਕੇ ਚੱਲੋ ਵੀ ਆਂਡਿਆਂ ਤੋਂ ਜਦੋਂ ਕਬੂਤਰੀ ਉੱਠਦੀ ਜਾਂ ਆਂਡਾ ਦੇ ਕੇ ਧਰਦੀ ਤਾਂ ਲੱਤਾਂ ਖੜ੍ਹ ਜਾਂਦੀਆਂ, ਉਹ ਬਈ ਉਹ ਪਤਾ ਕੀ ਕਰਿਆ ਕਰੋ ਤੁਸੀਂ, ਜਦੋਂ ਮੰਨ ਲਓ ਆਪਾਂ ਨੂੰ ਪਤਾ ਲੱਗ ਗਿਆ ਕਬੂਤਰੀ ਐਂ ਲੱਕ ਜਿਹਾ ਤੋੜ ਗਈ, ਜਿਵੇਂ ਉਹ ਬੈਠੀ ਅੰਦਰ ਉਹ ਦੇ ਕਬੂਤਰੀ, ਮੰਨ ਲਓ ਤੁਹਾਨੂੰ ਪਤਾ ਲੱਗ ਜੂ ਵੀ ਹੁਣ ਇਹ ਦੋ ਚੌਂ ਦਿਨਾਂ 'ਚ ਆਂਡਾ ਧਰੂਗੀ, ਅਤੇ ਉਦੋਂ ਬਾਈ ਪਹਿਲਾਂ ਹੀ ਉਹਨੂੰ ਦੋ ਦੋ ਕਾਲੀਆਂ ਮਿਰਚਾਂ ਦੇਣ ਲੱਗ ਜਾਓ। ਅਤੇ ਬਾਈ ਜ਼ਿੰਦਗੀ 'ਚ ਤੁਹਾਡੀ ਕਬੂਤਰੀ ਦੀਆਂ ਲੱਤਾਂ ਨਹੀਂ ਖੜ੍ਹਨਗੀਆਂ। ਕਾਲੀ ਮਿਰਚ ਇੱਕ ਇਹੋ ਜਿਹੀ ਚੀਜ਼ ਆ, ਕਾਲੀ ਮਿਰਚ ਵਰਦਾਨ ਆ ਕਬੂਤਰਾਂ ਵਾਸਤੇ। ਅਤੇ ਨੰਬਰ 3, ਇਹ ਵਰਤੀ ਜਾਂਦੀ ਆ ਬੈਬਾਦੀ ਵਾਸਤੇ, ਜਿਵੇਂ ਮੰਨ ਲਓ ਤੁਹਾਨੂੰ ਦੱਸਤਾ ਬਦਾਮਾਂ ਨਾਲ ਲੱਤਾਂ ਖੜ੍ਹਨ ਤੋਂ ਹੋ ਗਈ। ਅਤੇ ਉਸ ਤੋਂ ਬਾਅਦ ਇਹ ਜ਼ਹਿਰਬਾਦ, ਜਿਹੜਾ ਮਤਲਬ ਐਂਟੀਬਾਇਓਟਿਕ ਵੀ ਇੱਕ ਤਰ੍ਹਾਂ ਦੀ ਹਲਦੀ ਵਾਂਗੂ, ਅਤੇ ਬੈਬਾਦੀ ਨਹੀਂ ਹੋਣ ਦਿੰਦੀ।
ਤੇ ਉਹ ਤੁਸੀਂ ਐਂ ਕਰਿਆ ਕਰੋ। ਜੇ ਮੰਨ ਲਓ ਤੁਹਾਡੇ ਕਬੂਤਰੀ ਦੀਆਂ ਕਿਸੇ ਦੀਆਂ ਲੱਤਾਂ ਖੜ੍ਹ ਵੀ ਗਈਆਂ, ਤਾਂ ਬਾਈ ਇੱਕ ਬਹੁਤ ਤੁਹਾਨੂੰ ਸੌਖਾ ਤੇ ਸਸਤਾ ਇਲਾਜ ਦੱਸਦਾ। ਇੱਕ ਤਾਂ ਇਹ ਕਾਲੀ ਮਿਰਚ ਹੋ ਗਈ, ਇੱਕ ਤੁਸੀਂ ਜਿਹੜਾ ਈਵੀਓਨ ਦਾ ਕੈਪਸੂਲ ਹੁੰਦਾ, ਈਵੀਓਨ ਦਾ ਕੈਪਸੂਲ ਇੱਕ ਤਾਂ ਕਬੂਤਰੀ ਨੂੰ ਦੇ ਦੇਣਾ, ਮੂੰਹ 'ਚ ਪਾ ਦੇਣਾ ਉਹਦੇ। ਇੱਕ ਕੈਪਸੂਲ ਦੇ ਵਿੱਚ ਪੱਗ ਪੈਨ ਜਾਂ ਸੂਈ ਮਾਰ ਕੇ ਉਹਦੀ ਲੱਤ 'ਤੇ ਪਾ ਕੇ ਉਹਦੀ ਉਹ ਜੈਲ ਜੀ ਪੋਲੀ ਪੋਲੀ ਮਾਲਿਸ਼ ਕਰਨੀ ਆ, ਤਾਂਹ ਤੋਂ ਥੱਲੇ ਨੂੰ, ਥੱਲੇ ਤੋਂ ਤਾਂਹ ਨੂੰ, ਠੀਕ ਆ। ਤੇ ਇੱਕ ਉਹਦੇ ਨਾਲ ਜਿਹੜੀ ਆਪਣੀ ਆਹ ਗੋਲੀ ਆਉਂਦੀ ਆ, ਦੂਜੀ ਭੁੱਲ ਗਿਆ ਮੈਨੂੰ, ਗੁਲਾਬੀ ਜਿਹੀ ਨੀਰੋਵਨ ਫੋਰਟ ਦੀ ਗੋਲੀ ਆਉਂਦੀ ਆ, ਉਹਦਾ ਅੱਧਾ ਹਿੱਸਾ ਦੇਣਾ ਤੇ ਦੋ ਕਾਲੀਆਂ ਮਿਰਚਾਂ ਦੇਣੀਆਂ। ਬਾਈ ਤੁਹਾਨੂੰ ਮੇਰੇ ਹਿਸਾਬ ਨਾਲ 2 ਦਿਨ ਤਾਂ ਬਹੁਤ ਦੂਰ ਦੀ ਗੱਲ ਆ, ਇੱਕ ਦਿਨ ਦੇ ਵਿੱਚ ਤਿੰਨ ਡੰਗ ਦੇ ਦੋਗੇ ਨਾ, ਕਬੂਤਰੀ ਤੁਹਾਡੀ ਲੱਤਾਂ 'ਤੇ ਖੜ੍ਹੀ ਹੋ ਜੂ ਬਾਈ। ਆਪਣਾ ਮੁੰਡਾ ਯਾਰ ਦੋਸਤ ਸੀ, ਉਹਦੀ ਐਂ ਕਬੂਤਰੀ ਹੋ ਗਈ ਸੀ, ਮੰਗਵੀਂ ਆਈ ਹੋਈ ਸੀ ਕਬੂਤਰੀ ਕਿਤੇ, ਉਹ ਲਾਂਭੇ ਵਾਲਾ ਥਾਂ ਬਹੁਤ ਹੋ ਗਿਆ ਸੀ। ਮੈਨੂੰ ਉਹਨੇ ਫੋਨ ਕੀਤਾ ਤੇ ਮੈਂ ਜਦੋਂ ਦੱਸਿਆ, ਮੈਂ ਕਿਹਾ ਬਈ ਆਹ ਚੀਜ਼ ਕਰਦੇ, ਤੇ ਦੂਏ ਦਿਨ ਕਬੂਤਰੀ ਆਪਦੇ ਪੈਰਾਂ 'ਤੇ ਖੜ੍ਹੀ ਹੋ ਗਈ ਤੇ ਉਹਨੇ ਇੰਨਾ ਧੰਨਵਾਦ ਕੀਤਾ ਬਾਈ ਨੇ ਯਾਰ, ਕਹਿੰਦਾ ਬਾਈ ਬਚਾ ਲਿਆ, ਬਹੁਤ ਤਕੜੇ ਲਾਂਭੇ ਤੋਂ ਬਚਾ ਲਿਆ ਤੂੰ ਅੱਜ। ਸੋ ਇਸ ਕਰਕੇ ਇਹ ਦੇਸੀ ਚੀਜ਼ਾਂ ਜਿਹੜੀਆਂ ਆਪਾਂ ਇਗਨੋਰ ਕਰਤੀਆਂ ਅੱਜ ਕੱਲ੍ਹ। ਪਹਿਲਾਂ ਇਹ ਦੇਸੀ ਚੀਜ਼ਾਂ ਹੁੰਦੀਆਂ, ਜਦੋਂ ਮੰਨ ਲਓ ਪਹਿਲਾਂ ਬੱਚੇ ਦਾ ਕੋਈ ਮੰਨ ਕੇ ਚੱਲੋ ਕੋਈ ਜਿਵੇਂ ਰੋਂਦਾ ਸੀ, ਕਹਿੰਦੇ ਪੇਟ ਦੁਖਦਾ, ਤੇ ਉਹਨੂੰ ਜਵੈਣ ਪਾ ਕੇ ਚਾਹ ਬਣਾ ਦਿੰਦੇ ਸੀ, ਜਾਂ ਹੈ ਨਾ ਸ਼ਹਿਦ ਲਾ ਦੇਣਾ ਮੂੰਹ ਨੂੰ। ਤੇ ਹੁਣ ਵੀ ਜੇ ਅੱਖ ਉੱਖ ਆਈ ਹੋਵੇ ਕਬੂਤਰਾਂ ਦਾ, ਦੇਸੀ ਸ਼ਹਿਦ ਜੇ ਪਿਓਰ ਹੋਵੇ ਤਾਂ ਉਹ ਪਾ ਦਿਓ ਤੁਸੀਂ। ਤੇ ਮਤਲਬ ਹੀ ਨਹੀਂ ਯਾਰ ਕਬੂਤਰਾਂ ਦੀ ਅੱਖ ਨਾ ਸਹੀ ਹੋਵੇ, ਜਾਂ ਸੁਰਮਾ ਜਿਹੜਾ ਨਾਥਾਂ ਵਾਲਾ ਹੁੰਦਾ, ਸੁਰਮ ਚੂਨਾ ਪਾਉਂਦੇ ਹੁੰਦੇ ਸੀ ਨਾਥਾਂ ਵਾਲਾ, ਪਹਿਲਾਂ ਵਾਲਾ ਸੁਰਮਾ ਜਿਹੜਾ ਚੰਗਿਆੜੇ ਕੱਢਦਾ ਹੁੰਦਾ ਸੀ, ਜੇ ਕਿਤੇ ਉਹ ਮਿਲ ਜੇ, ਉਹ ਬੰਦਿਆਂ ਵਾਸਤੇ ਵੀ ਸਹੀ ਆ ਤੇ ਇਹਨਾਂ ਕਬੂਤਰਾਂ ਵਾਸਤੇ ਵੀ ਸਹੀ ਆ। ਜੇ ਮੰਨ ਕੇ ਚੱਲੋ ਉਹ ਤੁਹਾਡੇ ਕੋਲ ਨਹੀਂ ਅਵੇਲੇਬਲ ਹੈ, ਕਬੂਤਰਾਂ ਦੀਆਂ ਅੱਖਾਂ ਆ ਗਈਆਂ, ਤੇ ਤੁਸੀਂ ਕੀ ਕਰਨਾ ਬਾਈ, ਫਟਕੜੀ ਵਾਲੇ ਪਾਣੀ ਨਾਲ ਧੋ ਕੇ ਉਹਨੂੰ ਚੰਗੀ ਤਰ੍ਹਾਂ ਖੁਸ਼ਕ ਕਰਕੇ ਤੇ ਜਿਹੜੀ ਮੱਝਾਂ ਦੇ ਥਣਾਂ ਵਾਲੀ ਟੂਪ ਹੁੰਦੀ ਆ, ਆਪਾਂ ਕੱਲ੍ਹ ਨੂੰ ਇੱਕ ਵੀਡੀਓ ਬਣਾਵਾਂਗੇ। ਇਹ ਪੰਜ ਚਾਰ ਦਵਾਈਆਂ ਨਾ ਕੋਲੇ ਰੱਖ ਕੇ ਇੱਥੇ ਰੱਖ ਲਾਂਗੇ ਜਾਂ ਇੱਥੇ ਰੱਖ ਕੇ ਉਹ ਦਵਾਈਆਂ ਤੁਹਾਨੂੰ ਮੈਂ ਫੋਟੋਆਂ ਸਾਰੀਆਂ ਦਿਖਾਊਂ ਵੀ ਕਿਹੜੀ ਕਿਹੜੀ ਦਵਾਈ ਕਿਵੇਂ ਕਿਵੇਂ ਵਰਤਣੀ ਆ ਤੇ ਕਿੰਨੀ ਕਿੰਨੀ ਡੋਜ਼ 'ਚ ਵਰਤਣੀ ਆ, ਠੀਕ ਆ। ਉਹ ਤੁਸੀਂ ਕੀ ਕਰ ਸਕਦੇ ਆ, ਜਿਵੇਂ ਫਟਕੜੀ ਨਾਲ ਅੱਖਾਂ ਧੋ ਕੇ, ਫਟਕੜੀ ਇੱਕ ਬਹੁਤ ਵਧੀਆ ਐਂਟੀਬਾਇਓਟਿਕ ਆ ਬਾਈ। ਫਟਕੜੀ ਜਿਹੜੀ ਆ, ਫਟਕੜੀ ਕਿਤੇ ਖਿੱਲ ਕਰਕੇ ਗੁੜ 'ਚ ਪਾ ਕੇ ਬਣਾਈ ਹੋਈ ਹੋਵੇ ਤੇ ਗੁੜ ਦਿੱਤਾ ਹੋਵੇ ਕਬੂਤਰ ਨੂੰ, ਜਾਂ ਖਾਂ ਕਬੂਤਰ ਤੁਹਾਡਾ ਨਾ ਖੁੱਲ੍ਹੇ, ਜਿਹੜੇ ਕਬੂਤਰ ਮਤਲਬ ਖੁੱਲ੍ਹਦੇ ਨਹੀਂ, ਉਡਾਰ ਨਹੀਂ ਵਧਾਉਂਦੇ, ਇੱਕ ਦੋ ਆਈਟਮਾਂ ਹੋਰ ਪੈਂਦੀਆਂ ਵਿੱਚ, ਇੱਕ ਇਹ ਫਟਕੜੀ ਪਾ ਕੇ ਤੇ ਦੇ ਦੇ ਕਬੂਤਰ ਨੂੰ, ਤੇ ਕਬੂਤਰ ਬਾਈ ਫਿਰਦੇ ਛਾਲਾਂ ਮਾਰਦੇ। ਤੇ ਇਹ ਦੇਸੀ ਚੀਜ਼ਾਂ ਜਿਹੜੀਆਂ, ਜਿੰਨੀਆਂ ਆਪਾਂ ਇਹਨਾਂ ਤੋਂ ਦੂਰ ਹੋ ਗਏ ਹਾਂ, ਉਨਾ ਹੀ ਆਪਾਂ ਪਛਤਾ ਰਹੇ ਹਾਂ। ਠੀਕ ਹੈ, ਮੈਂ ਵੈਸੇ ਪ੍ਰਮੋਟ ਦੇਸੀ ਚੀਜ਼ਾਂ ਨੂੰ ਵੱਧ ਕਰਦਾ ਹੁੰਦਾ, ਤੁਹਾਨੂੰ ਮੈਂ ਸਾਰਾ ਕੁਝ ਦੱਸਿਆ ਵਾ ਵੀ ਕਿਵੇਂ ਕਿਵੇਂ ਕੀ ਕੀ ਕਰਨਾ। ਤੇ ਬਾਕੀ ਜੇ ਮੇਰੇ ਦਿਮਾਗ 'ਚ ਨਹੀਂ ਵੀ ਗੱਲ ਰਹਿੰਦੀ, ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਬਈ ਇਸ ਚੀਜ਼ ਬਾਰੇ ਵੀਡੀਓ ਬਣਾ ਦੇ। ਠੀਕ ਆ, ਆਪਾਂ ਉਸ ਚੀਜ਼ ਬਾਰੇ ਵੀਡੀਓ ਬਣਾ ਦਾਂਗੇ ਜਦੀ, ਐਡੀ ਕੋਈ ਚੱਕਰ ਨਹੀਂ।
ਕਿਉਂਕਿ ਜਿੰਨਾ ਪਤਾ ਬਾਈ, ਗਿਆਨ ਵੰਡਿਆਂ ਵੱਧਦਾ, ਠੀਕ ਆ। ਆਪਾਂ ਕਿਹੜਾ ਮਤਲਬ ਘਰੋਂ, ਮਤਲਬ ਮਾਂ ਦੇ ਪੇਟ 'ਚੋਂ ਸਿੱਖ ਕੇ ਆਏ ਸੀ, ਐਂ ਉਸਤਾਦਾਂ ਤੋਂ ਜਾਂ ਦੁਨੀਆ 'ਚ ਵਿਚਰਨ ਦੇ ਨਾਲ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ, ਹੈ ਨਾ। ਕਈ ਬੰਦੇ ਹੁੰਦੇ ਆ, ਕਈਆਂ ਨੂੰ ਪਤਾ ਸਾਰੀ ਗੱਲ ਦਾ ਹੁੰਦਾ, ਪਰ ਉਹ ਮੌਕੇ 'ਤੇ ਐਟ ਏ ਟਾਈਮ ਦਿਮਾਗ ਨਹੀਂ ਬਾਈ ਕੰਮ ਕਰਦਾ ਗਾ। ਠੀਕ ਆ। ਉਹ ਚਲੋ ਜਦੋਂ ਬੰਦਾ ਕੋਈ ਵੀਡੀਓ ਦੇਖ ਲੈਂਦਾ ਇਹੋ ਜਿਹੀ, ਤਾਂ ਉਹ ਬੰਦੇ ਦੇ ਮੂਹਰੇ ਦਿਮਾਗ 'ਚ ਆ ਜਾਂਦੀ, ਹਾਂ ਯਾਰ, ਆਹ ਤਾਂ ਗੱਲ ਆਪਣੀ ਵੀ ਮੇਰੇ ਕੋਲ ਦਵਾਈ ਹੈਗੀ ਸੀ ਜਾਂ ਮੈਨੂੰ ਪਤਾ ਸੀ ਇਹ ਚੀਜ਼ ਦਾ, ਹੈ ਨਾ। ਅਤੇ ਜਾਨਵਰ ਪੰਛੀ ਦੀ ਬਾਈ ਜਾਨ ਬਚ ਜਾਂਦੀ, ਭੋਲੇ ਪੰਛੀ ਦੀ। ਅਤੇ ਹੋਰ ਇੱਥੋਂ ਲੈ ਕੁਛ ਨਹੀਂ ਜਾਣਾ ਭਰਾਵੋ। ਅਤੇ ਐਵੇਂ ਨਾ ਲੜਾਈ ਝਗੜਿਆਂ 'ਚ ਰਿਹਾ ਕਰੋ, ਜੇ ਉਹਨੂੰ ਪ੍ਰਧਾਨ ਬਣਾ ਤਾ, ਉਹਨੂੰ ਕਿਉਂ ਬਣਾ ਤਾ, ਉਹਨੂੰ ਕਿਉਂ ਨਹੀਂ ਬਣਾਇਆ, ਇਹ ਸਭ ਗੱਲਾਂ ਇੱਥੇ ਹੀ ਰਹਿ ਜਾਣੀਆਂ। ਚਲੋ, ਜਿਹੜਾ ਕੁਛ ਹੋ ਗਿਆ ਵਧੀਆ, ਕਬੂਤਰਬਾਜੀ ਬਹਾਲ ਹੋ ਗਈ ਆਪਣੀ, ਬਹੁਤ ਵਧੀਆ ਗੱਲ ਆ। ਅਤੇ 29 ਤਰੀਕ ਨੂੰ CM ਸਾਹਿਬ ਦਾ ਧੰਨਵਾਦ ਕਰਨ ਦੀ ਖਾਤਰ ਮਹਿਮਾ ਸਿੰਘ ਵਾਲੇ ਅਤੇ ਭਾਰੀ ਇਕੱਠ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਬਾਈ, ਜਿਵੇਂ ਹਸਨਪੁਰ ਪਹੁੰਚੇ ਸੀਗੇ, ਤਾਂ ਕਿ CM ਸਾਹਿਬ ਨੂੰ ਵੀ ਪਤਾ ਲੱਗੇ ਵੀ ਸ਼ੌਂਕੀ ਬੰਦੇ ਹੈਗੇ ਆ ਦੁਨੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ। ਅਤੇ ਊਂ ਦੱਸ ਤਾਂ ਦਿੱਤਾ ਹੋਣਾ, ਕਿਉਂਕਿ ਜੇ ਹਸਨਪੁਰ ਵਾਲੇ ਇਕੱਠ ਨੇ ਦੱਸਤਾ ਨਾ, ਪਰ ਫਿਰ ਵੀ ਜਿਹੜਾ CM ਸਾਹਿਬ ਨੇ ਅੱਖੀਂ ਦੇਖਣਾ ਅਤੇ ਉਹਦੇ ਵਰਗੀ ਰੀਸ ਨਹੀਂ ਬਾਈ ਹੈਗੀ। ਠੀਕ ਆ। ਅਤੇ ਕੋਈ ਇਹਦੇ ਵਿੱਚ ਇਤਰਾਜ਼ ਕਰਨ ਵਾਲੀ ਗੱਲ ਨਹੀਂ, ਹੈ ਨਾ। ਅਤੇ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ, ਵੱਧ ਤੋਂ ਵੱਧ ਇਕੱਠ ਲੈ ਕੇ ਆਓ, ਪਰ ਅੱਗੇ ਵਾਂਗੂ ਸੰਜਮ ਨਾਲ ਮੇਰੇ ਵੀਰ, ਵੀ ਨਾ ਤਾਂ ਕਿਸੇ ਦੇ ਸੱਟ ਚੋਟ ਲੱਗੇ, ਨਾ ਕਿਸੇ ਦਾ ਕੋਈ ਪਰਸ ਮੋਬਾਇਲ ਚੋਰੀ ਹੋਵੇ, ਨਾ ਕਿਸੇ ਦੀ ਕੋਈ ਬਾਈਕ, ਮੋਟਰਸਾਈਕਲ, ਗੱਡੀ, ਨਾ ਕਿਸੇ ਚੀਜ਼ ਦੀ ਟੁੱਟ ਭੰਨ ਹੋਵੇ। ਵੀ ਮਤਲਬ ਇੰਨਾ ਕੁ ਡਿਸਿਪਲਨ ਦਿਖਾਉਣਾ CM ਸਾਹਿਬ ਨੂੰ ਵੀ CM ਸਾਹਿਬ ਦੇਖ ਕੇ ਜਦੀ ਮਤਲਬ ਸਾਈਨ ਕਰਦੇ ਵੀ ਆਹ ਚੱਕੋ, ਵੀ ਅੱਜ ਤੋਂ ਬਾਅਦ ਤੁਹਾਡੀ ਪਰਮਾਨੈਂਟ ਇਹ ਖੇਡਾਂ ਖੁੱਲ੍ਹ ਗਈਆਂ ਜਮਾਂ। ਪਰ ਖੁੱਲ੍ਹ ਤਾਂ ਗਈਆਂ, ਪਰ ਫੇਰ ਵੀ ਮਤਲਬ CM ਸਾਹਿਬ ਨੂੰ ਇੰਨਾ ਕੁ ਅਹਿਸਾਸ ਹੋਵੇ ਵੀ ਹਾਂ, ਮੇਰੇ ਪੰਜਾਬ ਦੇ ਮੇਰੇ ਗੱਭਰੂ ਪੰਜਾਬ ਦੇ ਨਸ਼ਿਆਂ ਤੋਂ ਦੂਰ ਆ ਅਤੇ ਇਹਨਾਂ ਖੇਡਾਂ ਦੇ ਨਾਲ, ਵਿਰਾਸਤੀ ਖੇਡਾਂ ਨਾਲ ਜੁੜੇ ਹੋਏ ਆ। ਅਤੇ ਮਤਲਬ CM ਸਾਹਿਬ ਯਾਰ ਖੁਸ਼ ਹੋ ਕੇ ਜਾਣ ਪੂਰੇ। ਅਤੇ ਸੱਟ ਚੋਟ ਤੋਂ ਮੇਰਾ ਵੀਰ ਬਚਾ ਕੇ, ਚੋਰੀ ਤੋਂ, ਸਾਰੇ ਕਾਹੇ ਤੋਂ, ਹੈ ਨਾ, ਆਪਦੀਆਂ ਆਪਦੀਆਂ ਚੀਜ਼ਾਂ ਦਾ ਆਪ ਖਿਆਲ ਰੱਖਣਾ। ਜਿਵੇਂ ਪਹਿਲਾਂ ਹਸਨਪੁਰ ਵਾਲਾ ਇਕੱਠ ਕਾਮਯਾਬ ਹੋਇਆ, ਬਾਘੇ ਪੁਰਾਣੇ ਵਾਲਾ ਇਕੱਠ ਕਾਮਯਾਬ ਹੋਇਆ, ਇਸੇ ਤਰ੍ਹਾਂ ਹੀ ਇਹ ਮਹਿਮਾ ਸਿੰਘ ਵਾਲਾ ਇਕੱਠ ਬਾਈ ਕਾਮਯਾਬ ਹੋਵੇ। ਇਹ ਮਹਿਮਾ ਸਿੰਘ ਆਹ ਤੇ ਇੱਥੇ ਆ ਜੜਤੌਲੀ ਕੋਲੇ, ਕਿਲ੍ਹਾ ਰਾਏਪੁਰ ਦੇ ਨਾਲ ਹੀ ਆ ਸ਼ਾਇਦ, ਥੋੜ੍ਹੀ ਵਾਟ ਹੀ ਆ ਕਿਲ੍ਹਾ ਰਾਏਪੁਰ ਤੋਂ। ਅਤੇ ਸਾਰੇ ਭਰਾ ਜ਼ਰੂਰ ਪਹੁੰਚੋ ਬਾਈ, ਹੁੰਮ ਹੁਮਾ ਕੇ ਆਪਣੇ ਆਪਣੇ ਰੁਝੇਵੇਂ ਛੱਡਦੇ ਹੋਏ। ਇੱਕ ਦਿਨ ਹੋਰ ਛੱਡ ਲਓ, ਕੋਈ ਗੱਲ ਨਹੀਂ। ਵੈਸੇ ਤਾਂ ਹੁਣ ਫਰੀ ਹੋਈ ਆ, ਵਿਹਲੇ ਹੀ ਆ, ਝੋਨੇ ਝਾਨੇ 'ਤੇ ਰੇਹ ਰੂਹ ਪਿਆ ਹੋਇਆ, ਸਪਰੇਅ, ਹੈ ਨਾ, ਜਿਹੜੀ ਕੋਈ ਕਰਨੀ ਆ ਕਿਸੇ ਨੇ, ਕਿਸੇ ਦਾ ਕੋਈ ਸੀਰੀ ਸਾਂਝੀ ਕਰ ਦੂ ਜਾਂ ਜਿਵੇਂ ਵੀ ਇੱਕ ਅੱਧਾ ਦਿਨ ਲੇਟ ਫੇਟ ਬਾਈ ਕਰਕੇ, ਹੈ ਨਾ। ਅਤੇ ਜ਼ਰੂਰ ਪਹੁੰਚੋ ਇਕੱਠ ਦੇ ਵਿੱਚ। ਅਤੇ ਸ਼ਾਇਦ 29 ਜੁਲਾਈ ਦਾ ਹੀ ਆ, ਇਹ ਪਹਿਲਾਂ 29 ਜੂਨ ਦਾ ਸੀਗਾ, ਇੱਕ ਮਹੀਨੇ ਬਾਅਦ ਹੀ ਦੁਬਾਰੇ ਮਤਲਬ ਆਪਾਂ ਨੂੰ ਇੰਨੇ ਸ਼ੁਕਰਗੁਜ਼ਾਰ ਆਪਾਂ ਵੀ ਇੰਨੇ ਕਰਮ ਵਾਲੇ ਮੰਨੀਏ ਆਪਣੇ ਆਪ ਨੂੰ ਬਈ ਇੱਕ ਮਹੀਨੇ ਦੇ ਵਿੱਚ ਵਿੱਚ ਆਪਣੀ ਖੇਡ ਦੁਬਾਰਾ ਖੁੱਲ੍ਹ ਗਈ। ਜਿਹੜੇ ਹਿਸਾਬ ਨਾਲ ਰਿਟ ਲੱਗੀ ਸੀ, ਮਤਲਬ ਸਾਰਾ ਕੁਛ ਹੋਇਆ ਹੋਇਆ ਸੀ, ਉਸ ਹਿਸਾਬ ਨਾਲ ਮਤਲਬ ਲੱਗਦਾ ਨਹੀਂ ਸੀ ਦੇਖ ਕੇ, ਪਰ ਫਿਰ ਵੀ ਆਪਣਾ ਏਕਾ, ਆਪਣਾ ਇਕੱਠ, ਆਪਣੇ ਇਕੱਠ ਨੇ, ਆਪਣੇ ਏਕੇ ਨੇ ਸਬੂਤ ਦਿੱਤਾ ਵੀ ਹਾਂ, ਅਸੀਂ ਸ਼ੌਂਕੀ ਹਾਂ, ਅਸੀਂ ਮਤਲਬ ਖੇਡਾਂ ਨੂੰ ਪਿਆਰ ਕਰਨ ਵਾਲੇ ਹਾਂ, ਅਸੀਂ ਜਾਨਵਰ ਪੰਛੀਆਂ ਨਾਲ ਪਿਆਰ ਕਰਨ ਵਾਲੇ ਬੰਦੇ ਹਾਂ, ਅਸੀਂ ਇਹਨਾਂ ਨਾਲ ਧੱਕਾ ਨਹੀਂ ਕਰਦੇ। ਸੋ ਇਸ ਕਰਕੇ ਮੇਰੇ ਵੀਰ ਫੇਰ ਪੁਰਜ਼ੋਰ ਅਪੀਲ ਆ, ਬਿਨਾਂ ਸੱਟ ਚੋਟ ਤੋਂ, ਬਿਨਾਂ ਕਿਸੇ ਦੀ ਕੋਈ ਚੋਰੀ ਠੱਗੀ ਤੋਂ, ਕੋਈ ਮੋਬਾਇਲ, ਕੋਈ ਮੋਟਰਸਾਈਕਲ ਟੁੱਟੇ ਤੋਂ, ਗੱਡੀ ਦਾ ਸ਼ੀਸ਼ਾ, ਸਭ ਸੰਜਮ ਨਾਲ ਐਨ ਪੂਰੇ ਡਿਸਿਪਲਨ ਦੇ ਵਿੱਚ ਰਹਿ ਕੇ ਅਤੇ ਫਿਰ ਉਸੇ ਤਰੀਕੇ ਨਾਲ ਆਪਾਂ ਦੁਬਾਰੇ ਦੁਹਰਾਈਏ ਵੀ ਹਾਂ, ਅਸੀਂ CM ਸਾਹਿਬ ਨੂੰ ਪਤਾ ਲੱਗੇ ਵੀ ਮੇਰੇ ਪੰਜਾਬ ਦੇ ਵਿੱਚ ਹੈਗੇ ਆ ਮੁੰਡੇ ਸ਼ੌਂਕੀ ਆ, ਵੀ ਜਿਹੜੇ ਹਿਸਾਬ ਨਾਲ ਇਹਨੂੰ ਛੇਵਾਂ ਦਰਿਆ ਕਹਿੰਦੇ ਨਸ਼ਿਆਂ ਦਾ ਵਗਦਾ, ਅਤੇ ਪਤਾ ਲੱਗੇ ਵੀ ਸੱਤਵਾਂ ਦਰਿਆ, ਛੇਵਾਂ ਦਰਿਆ ਨਸ਼ਿਆਂ ਦਾ ਨਹੀਂ ਵਗਦਾ, ਸ਼ੌਂਕੀ ਬੰਦਿਆਂ ਦਾ ਵਗਦਾ, ਖੇਡਾਂ ਦਾ ਵਗਦਾ ਛੇਵਾਂ ਦਰਿਆ। ਅਤੇ ਜਿਹਦੇ ਨਾਲ ਦੇਖ ਕੇ CM ਸਾਹਿਬ ਖੁਸ਼ ਹੋ ਜਾਣ ਅਤੇ ਮਤਲਬ ਆਪਣੀ ਖੇਡ 'ਤੇ ਕਦੇ ਵੀ ਪਾਬੰਦੀ ਨਾ ਲੱਗੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ। ਇਹਨਾਂ ਚਾਰਾਂ ਪੰਜਾਂ ਖੇਡਾਂ 'ਤੇ ਕਿਸੇ 'ਤੇ ਵੀ ਪਾਬੰਦੀ ਨਾ ਲੱਗੇ, ਪੂਰੀਆਂ ਮਤਲਬ ਖੁੱਲ੍ਹੇ ਡੁੱਲ੍ਹੇ ਮਾਹੌਲ ਨਾਲ ਹੋਣ ਇਹ, ਜਿਵੇਂ ਅੱਜ ਤੋਂ ਪਹਿਲਾਂ ਹੁੰਦੀਆਂ ਆਈਆਂ, ਅਤੇ ਉਸੇ ਤਰੀਕੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੌ ਤੋਂ, ਅਤੇ ਇਹ ਸਾਡੀਆਂ ਖੇਡਾਂ ਵਧੀਆ ਹੋਣ। ਅਤੇ ਬਾਈ ਜੀ, ਜੇ ਗੱਲਾਂ ਵਧੀਆ ਲੱਗਦੀਆਂ ਹੁੰਦੀਆਂ ਤਾਂ ਮੇਰਾ ਭਰਾ ਬਣ ਕੇ ਵੀਡੀਓ ਯਾਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹੀ 10, 12, 15 ਕੁ ਲਾਈਕ ਹੁੰਦੇ ਆ ਅਤੇ ਪੰਜ ਸੱਤ ਕੁ ਕਮੈਂਟ ਹੁੰਦੇ ਆ, ਅਤੇ ਸ਼ੇਅਰ ਤਾਂ ਕੋਈ ਹੁੰਦਾ ਹੀ ਨਹੀਂ ਯਾਰ, ਅਤੇ ਨਾ ਕੋਈ ਸਬਸਕ੍ਰਾਈਬ ਹੁੰਦਾ, ਵਾਚ ਟਾਈਮ ਵੀ ਨਹੀਂ ਆਉਂਦਾ ਗਾ। ਤੁਸੀਂ ਵੇਖਦੇ ਨਹੀਂ ਵੀਡੀਓ ਬਾਈ, ਮੁੜ ਕੇ ਫਿਰ ਮੈਸੇਜ ਕਰਦੇ ਹੋ, ਵੀਰੇ ਆਹ ਚੀਜ਼ ਦਾ ਆਹ ਕਿਵੇਂ ਸੀ? ਕਿਉਂਕਿ ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਮੈਂ ਕਿਹੜਾ ਸਕ੍ਰਿਪਟ ਲਿਖੀ ਵੀ ਆ ਵੀ ਮੈਂ ਇਸ ਵਿਸ਼ੇ 'ਤੇ ਆਹੀ ਚੀਜ਼ ਬੋਲਣੀ ਆ। ਉਹ ਤਾਂ ਜਿਹੜੀ ਮਤਲਬ ਉਹਦੇ ਕਹਿਣ ਵਾਂਗੂ ਰੀਲ ਚੜ੍ਹ ਗਈ ਦਿਮਾਗ ਦੇ ਵਿੱਚ, ਉਸੇ ਵਿਸ਼ੇ 'ਤੇ ਗੱਲ ਸਟਾਰਟ ਹੋ ਜਾਂਦੀ ਆ। ਅਤੇ ਉਹ ਕਿਤੇ ਨਾ ਕਿਤੇ ਜਦੋਂ ਜਿਹੜੇ ਭਰਾ ਕੋਈ ਸਕਿੱਪ ਕਰਕੇ ਦੇਖਦੇ ਆ ਅਤੇ ਉਹ ਫਿਰ ਨਹੀਂ ਪਤਾ ਲੱਗਦਾ। ਅਤੇ ਚਲੋ ਇਹਦੇ 'ਚ ਮੇਰਾ ਤਾਂ ਕੋਈ ਘਾਟਾ ਨਹੀਂ, ਮੇਰਾ ਤਾਂ ਕੁਛ ਨਹੀਂ ਘਟਾ ਹੁੰਦਾ ਹੈ ਨਾ, ਤੁਹਾਨੂੰ ਹੀ ਮਤਲਬ ਉਹ ਹੁੰਦਾ। ਚੱਲ ਮੈਂ ਤਾਂ ਫਿਰ ਵੀ ਦੱਸ ਦਿੰਦਾ, ਮੈਨੂੰ ਤਾਂ ਕੋਈ ਚੱਕਰ ਨਹੀਂ। ਮੈਂ ਤਾਂ ਦੱਸ ਦਿੰਦਾ ਕਿਉਂਕਿ ਬਈ ਆਪਾਂ ਨੂੰ ਪਿਆਰ ਆ ਇਹਨਾਂ ਨਾਲ ਜਿਹੜੇ ਸਾਹਮਣੇ ਬੈਠੇ ਆ ਆਪਣੇ, ਠੀਕ ਆ, ਕੁੱਤਿਆਂ ਨਾਲ, ਪੰਛੀਆਂ ਨਾਲ, ਜਾਨਵਰਾਂ ਨਾਲ, ਕਿਉਂਕਿ ਇਹ ਜਿਹੜੇ ਜਾਨਵਰ ਪੰਛੀ ਆ, ਇਹ ਇਨਸਾਨ ਤੋਂ ਪਹਿਲਾਂ ਇਨਸਾਨ ਦੇ ਵਿੱਚ ਜ਼ਿੰਦਗੀ ਦੇ ਵਿੱਚ ਆ ਗਏ ਸੀ। ਜਿਹੜਾ ਕੁੱਤਾ ਸੀ, ਕੁੱਤੇ ਨੇ ਆ ਕੇ ਇਨਸਾਨ ਨੂੰ ਰੋਟੀ ਦਿੱਤੀ ਸੀ, ਠੀਕ ਆ। ਅਤੇ ਇਸ ਕਰਕੇ ਇਹ ਜਿਹੜੀਆਂ ਜਿਵੇਂ ਪਹਿਲਾਂ ਮੰਨ ਕੇ ਚੱਲੋ ਆਪਣੇ ਘਰਾਂ 'ਚ ਚਿੜੀਆਂ ਆਉਂਦੀਆਂ ਸੀ, ਛੱਤਾਂ ਕੱਚੀਆਂ ਹੁੰਦੀਆਂ ਸੀਗੀਆਂ ਹੈ ਨਾ, ਆਲ੍ਹਣੇ ਪਾਲਣੇ ਚਿੜੀਆਂ ਨੇ, ਜਿਨ੍ਹਾਂ ਨੂੰ ਆਪਾਂ ਘਰੇਲੂ ਚਿੜੀ ਕਹਿੰਦੇ ਹਾਂ, ਭੂਰੇ ਜਿਹੇ ਰੰਗ ਦੀਆਂ ਬਰਾਊਨ ਜਿਹੀਆਂ ਹੁੰਦੀਆਂ ਸੀ ਅਤੇ ਚਿੜਾ ਹੁੰਦਾ ਸੀ ਜਿਹਦਾ ਗਲ ਜਿਹਾ ਥੱਲਿਓਂ ਕਾਲਾ ਹੁੰਦਾ ਸੀ।
ਤੇ ਉਹ ਬਹੁਤ ਕਿਤੇ ਨਾ ਕਿਤੇ ਬਹੁਤ ਦੂਰ ਹੋ ਗਈਆਂ ਸੀ, ਘੁੱਗੀਆਂ ਦੂਰ ਹੋ ਗਈਆਂ ਸੀ, ਗਟਾਰਾਂ, ਕਿਉਂਕਿ ਬਾਈ ਜੀ ਉਹੋ ਜਿਹੇ ਦਰਖਤ ਨਹੀਂ ਰਹੇ ਸੀ ਗਟਾਰਾਂ ਵਾਸਤੇ, ਉਹੋ ਜਿਹੇ ਟਿੱਬੇ ਨਹੀਂ ਰਹੇ ਸੀਗੇ, ਕਿਉਂਕਿ ਗਟਾਰਾਂ ਹੁਣ ਟਿੱਬਿਆਂ ਦੇ ਵਿੱਚ ਖੁੱਡਾਂ ਬਣਾ ਕੇ, ਸੁਰੰਗਾਂ ਬਣਾ ਕੇ ਆਪਦੇ ਬੱਚੇ ਦਿੰਦੀਆਂ ਸੀ, ਆਂਡੇ ਦਿੰਦੀਆਂ, ਬੱਚੇ ਕੱਢਦੀਆਂ ਸੀ, ਹੈ ਨਾ। ਤੇ ਘੁੱਗੀ ਤਾਂ ਵਿਚਾਰੀ ਹੈ ਹੀ ਵੈਸੇ ਭੋਲਾ ਪੰਛੀ ਹੈ, ਇਹ ਤਾਂ ਡੇਕ ਆ, ਡੇਕ ਆ, ਜੇ ਨਿੰਮ ਤੇ ਬੇਰੀ ਆ ਕਿਤੇ ਵੀ ਇਹਦੇ ਚਾਰ ਕੁ ਡੱਕੇ ਰੱਖ ਕੇ ਤੇ ਆਂਡੇ ਧਰ ਲੈਣੇ ਤੇ ਮੁੜ ਕੇ ਇਹਦੇ ਟੁੱਟ ਜਾਂਦੇ ਆ। ਕੋਈ ਕਿਸੇ ਘੁੱਗੀ ਦਾ ਹੀ ਆ ਬਾਈ ਸਿਰੇ ਚੜ੍ਹਦੇ ਆ ਬੱਚੇ। ਤੇ ਜਿਵੇਂ ਛੋਟੇ ਟੋਟਰੂ ਹੁੰਦੇ ਸੀ ਇਹੋ ਜਿਹੇ ਰੰਗ ਦੇ, ਆਹ ਜਿਹੋ ਜਿਹਾ ਬੱਚਾ ਬੈਠਾ ਆਪਣਾ ਨਰ ਬਣ ਗਿਆ ਪੱਠਾ ਇਹ। ਤੇ ਇਹ ਜਾਨਵਰ ਪੰਛੀ ਬਾਈ ਸ਼ੁਰੂ ਤੋਂ ਲਗਾਅ, ਵੈਸੇ ਮੈਨੂੰ ਤਾਂ ਵੈਸੇ ਹੀ ਲਗਾਅ ਇਹਨਾਂ ਨਾਲ ਯਾਰ, ਜਾਨਵਰ ਪੰਛੀਆਂ ਨਾਲ। ਪਤਾ ਨਹੀਂ ਇਹ ਮਤਲਬ ਜਿਵੇਂ ਉਹਦੇ ਕਹਿਣ ਨੂੰ ਧੁਰੋਂ ਹੀ ਹੁੰਦੀ ਹੈ ਨਾ, ਖੂਨ ਦੇ ਵਿੱਚ ਹੀ ਹੁੰਦੀ ਆ, ਮੰਨ ਲਓ ਪਸ਼ੂ ਹੋ ਗਏ, ਪੰਛੀ ਹੋ ਗਏ, ਜਾਂ ਜਿਵੇਂ ਜਾਨਵਰ ਹੋ ਗਏ, ਕੁੱਤੇ ਵਗੈਰਾ, ਹੈ ਨਾ। ਤੇ ਇਸ ਕਰਕੇ ਇਹ ਯਾਰ ਇੱਕ ਪਿਆਰ ਕਰਨ ਵਾਲੀਆਂ ਚੀਜ਼ਾਂ ਇਹ। ਮੰਨ ਕੇ ਚੱਲੋ ਹੁਣ ਆਹ ਕਬੂਤਰ ਆ, ਨਹੀਂ ਮੈਨੂੰ ਕੌਣ ਜਾਣਦਾ ਸੀ ਬਾਈ, ਹੈ ਨਾ? ਮੈਨੂੰ ਕੌਣ ਜਾਣਦਾ ਸੀ? ਮੈਨੂੰ ਸਿਰਫ ਇਹਨਾਂ ਦੀ ਵਜ੍ਹਾ ਨਾਲ ਤੁਸੀਂ ਜਾਣਨ ਲੱਗੇ ਹੋ, ਇੰਨੇ ਭਰਾ ਫੋਲੋ ਕਰਦੇ ਹੋ ਬਾਹਰੋਂ, ਮਤਲਬ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ ਫੋਨ ਆਉਂਦੇ ਆ, ਮੈਸੇਜ ਆਉਂਦੇ ਆ ਸਾਰੇ ਭਰਾਵਾਂ ਦੇ, ਤੇ ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਾਈ। ਤੇ ਜਿਹੜੇ ਤੁਸੀਂ ਮਤਲਬ ਇੰਨਾ ਮਾਣ ਬਖਸ਼ਦੇ ਆ ਮੈਨੂੰ, ਇੰਨਾ ਸਮਝਦੇ ਆ ਮੈਨੂੰ ਇਸ ਜੋਗਾ ਵੀ ਮੈਂ ਤੁਹਾਡੀ ਸੇਵਾ ਕਰ ਸਕਾਂ। ਤੇ ਬਾਕੀ ਜੇ ਕਿਸੇ ਭਰਾ ਨੂੰ ਕੋਈ ਕਬੂਤਰ ਕਬਾਤਰ ਚਾਹੀਦਾ ਤਾਂ ਦੱਸ ਦਿਓ, ਕੋਈ ਗੱਲ ਨਹੀਂ। ਆਹ ਬੈਠੇ ਆ ਬੱਚੇ ਆਪਣੇ ਕੋਲੇ, 10 ਪਰ ਸਾਫ਼ ਹੋ ਗਏ ਸਾਰੇ ਇਹ। ਤੇ ਆਹ ਬੈਠੇ ਆ ਬੱਚੇ, ਇੱਧਰ ਵੀ ਬਥੇਰੇ ਬੈਠੇ ਆ, ਤੇ ਕੋਈ ਚੱਕਰ ਨਹੀਂ ਬਾਈ, ਲੈ ਜਾਓ ਆ ਕੇ। ਤੇ ਬਾਕੀ ਮੇਰਾ ਭਰਾ ਯਾਰ ਖੁਸ਼ ਰਿਹਾ ਕਰੋ, ਕਿਸੇ ਤੇ ਰੰਜਿਸ਼ ਨਾ ਕਰਿਆ ਕਰੋ। ਪਤਾ ਨਹੀਂ ਇੱਥੋਂ ਕਿਹੜੀ ਦੁਨੀਆ ਤੋਂ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ ਗਿਆ, ਸਭ ਕੁਛ ਇੱਥੇ ਰਹਿ ਜਾਣਾ ਬਾਈ, ਠੀਕ ਆ। ਜਿਹਨੇ ਪਰਮਾਤਮਾ ਖੁਸ਼ ਕਰ ਲਿਆ, ਰੱਬ ਮਨਾ ਲਿਆ, ਉਹਨੇ ਸਭ ਕੁਛ ਹੀ ਮਨਾ ਲਿਆ ਭਰਾਵੋ, ਠੀਕ ਆ। ਆਪਾਂ ਚਲੋ ਜਾਨਵਰ ਪੰਛੀਆਂ ਨੂੰ ਇਹ ਆਪਣੀ ਸੁੱਖ ਮੰਨਦੇ ਆ, ਆਪਾਂ ਤਾਂ ਇੰਨਾ ਹੀ ਆਪਣੇ ਆਪ ਨੂੰ ਮਤਲਬ ਆਪ ਨੂੰ ਕਰਮਾਂ ਵਾਲੇ ਸਮਝਦੇ ਹਾਂ ਵੀ ਆਪਾਂ ਇੰਨੇ ਜਾਨਵਰਾਂ ਦੀ ਸੇਵਾ ਕਰ ਸਕਦੇ ਹਾਂ। ਬਾਕੀ ਸੇਵਾ ਕਰਨ ਵਾਲੇ ਆਪਾਂ ਕੌਣ ਆ? ਮਹਾਰਾਜ ਕਰਵਾਉਂਦਾ ਏ ਤੇ ਆਪਾਂ ਕਰੀ ਜਾਂਦੇ ਹਾਂ, ਠੀਕ ਆ। ਮੈਂ ਤਾਂ ਜਿਹੜੇ ਬੰਦੇ ਦੇ ਵਿੱਚ ਮੈਂ ਆ ਗਈ, ਉਹ ਬੰਦਾ ਥੋੜ੍ਹਾ ਟਾਈਮ ਹੀ ਕੱਢਦਾ। ਕੱਲ੍ਹ ਵੀ ਇਸ ਵਿਸ਼ੇ 'ਤੇ ਆਪਾਂ ਗੱਲ ਕੀਤੀ ਸੀ ਵੀ ਮੈਂ ਸ਼ਬਦ ਮੇਰੇ ਵਿੱਚ ਤਾਂ ਹੈ ਨਹੀਂ ਗਾ, ਪਰ ਉਹ ਕਿਤੇ ਨਾ ਕਿਤੇ ਮਤਲਬ ਸੰਬੋਧਨ ਕਰਨ ਦੀ ਖਾਤਰ ਉਹ ਸ਼ਬਦ ਵਰਤਣਾ ਪੈਂਦਾ। ਤੋ ਆਪਾਂ ਬਾਈ ਤੁਹਾਤੋਂ ਮਾਫੀ ਚਾਹੁੰਦੇ ਹਾਂ ਜੇ ਕੋਈ ਮਤਲਬ ਕਿਤੇ ਗਲਤ ਸ਼ਬਦ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ। ਪਹਿਲੀ ਤਾਂ ਗੱਲ ਆਪਾਂ ਬੋਲਦੇ ਹੀ ਨਹੀਂ, ਆਪਾਂ ਮਤਲਬ ਉਨਾ ਕੁ ਆਪਦੇ ਦਾਇਰੇ 'ਚ ਰਹਿ ਕੇ ਬੋਲਦੇ ਹਾਂ, ਜਿਵੇਂ ਕਹਿੰਦੇ ਹੁੰਦੇ ਆ ਫੌਜ 'ਚ ਵੀ ਸਿਪਾਹੀ ਦਾ ਦਾਇਰਾ ਕਿੰਨਾ ਕੁ ਆ, ਜਿੰਨੇ ਕੁ ਮਤਲਬ ਪੈਰ ਆ, ਬੂਟ ਆ ਲੰਮੇ, ਉਨਾ ਕੁ ਦਾਇਰਾ ਹੁੰਦਾ ਸਿਪਾਹੀ ਦਾ। ਤੇ ਉਸ ਤਰੀਕੇ ਨਾਲ ਆਪਾਂ ਉਨੇ ਕੁ ਆਪਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਦੇ ਹਾਂ, ਆਪਾਂ ਦਾਇਰੇ ਤੋਂ ਬਾਹਰ ਜਾ ਕੇ ਗੱਲ ਨਹੀਂ ਕਰਦੇ। ਜਿੰਨੀ ਨੌਲੇਜ ਆ ਉਸ ਤਰੀਕੇ ਬਾਰੇ ਆਪਾਂ ਉਨੀ ਗੱਲ ਕਰਦੇ ਹਾਂ।
ਤੇ ਜੇ ਤੁਹਾਨੂੰ ਵਧੀਆ ਲੱਗਦਾ ਹੁੰਦਾ ਤਾਂ ਬਾਈ ਸ਼ੇਅਰ ਕਰ ਦਿਆ ਕਰੋ, ਵੀਡੀਓ ਲੰਮੀ ਹੋ ਜਾਣੀ ਆ। ਤੇ ਬਾਕੀ ਜਿਹੜੀਆਂ ਕੋਈ ਗੱਲਾਂ ਬਾਤਾਂ ਰਹਿ ਗਈਆਂ, ਅਗਲੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਵਿਸ਼ੇ 'ਤੇ ਪਾਈਏ, ਤੇ ਉਸੇ ਵਿਸ਼ੇ 'ਤੇ ਆਪਾਂ ਵੀਡੀਓ ਪਾ ਦਾਂਗੇ। ਉਹ ਆਪਣੇ ਬਾਈ ਧਰਾ ਲਏ ਫੇਰ ਆਂਡੇ ਬਬਰੇ ਨੇ, ਝੋਟੇ ਨੇ, ਮੌਜਾਂ ਲਾਲ ਸਿਰਾ ਕੱਚੀਆਂ ਪੀੜੀਆਂ ਦਾ ਤੇ ਕੱਚੀਆਂ ਪੀੜੀਆਂ ਦੀ ਕਬੂਤਰੀ ਉਹਦੇ ਨਾਲ ਉਹ ਉੱਪਰ ਜਾਲ 'ਚ। ਤੇ ਕਮੈਂਟ ਕਰਕੇ ਦੱਸੋ ਵੀ ਆਹ ਡੱਬੀ ਕਬੂਤਰੀ ਆਪਾਂ ਕਿਹੜੇ ਕਬੂਤਰ ਨਾਲ ਮਿਲਾਈਏ। ਡੱਬੇ ਕਬੂਤਰ ਹੈਗੇ ਆਪਣੇ ਕੋਲੇ, ਲਾਲ ਡੱਬੇ ਵੀ ਹੈਗੇ ਆ, ਨੀਲੇ ਡੱਬੇ ਵੀ ਹੈਗੇ ਆ, ਕਾਲੇ ਡੱਬੇ ਵੀ ਹੈਗੇ ਆ ਤੇ ਰੱਤੇ ਵੀ ਹੈਗੇ ਆ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਇਹ ਕਿਹੜੇ ਨਾਲ ਮਿਲਾਈਏ। ਆਹ ਜਿਹੜੀ ਲਾਲ ਡੱਬੀ ਬੈਠੀ ਆ, ਇੱਕ ਤਾਂ ਆਹ ਬੈਠਾ ਲਾਲ ਚੀਨਾ ਕਬੂਤਰ, ਇੱਕ ਉਹ ਰੱਤਾ ਪੱਠਾ ਬੈਠਾ ਮਗਰ, ਤੇ ਬਾਕੀ ਡੱਬੇ ਕਬੂਤਰ ਉੱਧਰ ਆ। ਉਹ ਹੁਣ ਹਨੇਰਾ ਹਨੇਰਾ ਤਾਂ ਹੈ ਨਹੀਂ ਜਾਣੀ, ਹੈ ਤਾਂ ਲਾਈਟ ਉਹਨਾਂ ਖੁੱਡਿਆਂ 'ਚ ਫਿਰ ਜਾਣਾ ਪਊਗਾ। ਆਪਾਂ ਕੱਲ੍ਹ ਨੂੰ ਉਹਨਾਂ ਖੁੱਡਿਆਂ 'ਚ ਵੀਡੀਓ ਬਣਾ ਦਾਂਗੇ। ਇਸ ਖੁੱਡੇ ਦੇ ਵਿੱਚ ਮੈਂ ਤਾਂ ਵੀਡੀਓ ਬਣਾਉਣਾ ਹੁੰਦਾ ਕਿਉਂਕਿ ਇਸ ਖੁੱਡੇ ਦੇ ਵਿੱਚ ਚਾਨਣ ਰਹਿੰਦਾ। ਇੱਥੇ ਤਿੰਨ ਬਲਬ ਜਗਦੇ ਆ, ਇੱਕ, ਦੋ ਤੇ ਤਿੰਨ। ਤੇ ਉਹ ਜਿਹੜੇ ਪਰੇ ਖੁੱਡੇ ਬਣਾਏ ਆ, ਜਿੱਥੇ ਤੁਹਾਨੂੰ ਮੋਰੀਆਂ ਦੀਂਹਦੀਆਂ, ਇੱਕ ਖੁੱਡਾ, ਇੱਕ ਇਹਤੋਂ ਪਰਲੇ ਪਾਸੇ ਖੁੱਡਾ ਬਾਈ। ਇੱਥੇ 13 ਫੁੱਟ ਲੰਮਾ ਖੁੱਡਾ, ਇੱਧਰੋਂ 10 ਫੁੱਟ ਚੌੜਾ ਐਂ ਨੂੰ ਆ, ਤੇ ਉਦੋਂ ਪਰਲੇ ਪਾਸੇ 10 ਬਾਈ 10 ਦਾ ਖੁੱਡਾ ਹੋਰ ਅੰਦਰ, ਜਿਹਦੇ 'ਚ ਮੈਂ ਉਹਦੇ ਵੀਡੀਓ ਪਾਈ ਸੀ ਵੀ ਆਪਣੇ ਨਵੇਂ ਖੁੱਡੇ ਦਾ ਮਹੂਰਤ ਹੋ ਗਿਆ, ਬੱਚੇ ਕੱਢ ਲਏ। ਤੇ ਇੰਨੀਆਂ ਗੱਲਾਂ ਕਰਦੇ ਹੋਏ ਬਾਈ ਖਿਮਾ ਦਾ ਜਾਚਕ ਹਾਂ, ਮੇਰਾ ਵੀਰ ਬਣ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆ ਵੀਡੀਓ ਤੇ ਲਾ ਦਿਓ ਝੜੀ, ਠੀਕ ਆ। ਤੇ ਬਾਕੀ ਗੱਲਾਂ ਬਾਤਾਂ ਜਿਹੜੀ ਕੋਈ ਚੀਜ਼ ਦੀ ਜ਼ਰੂਰਤ ਹੋਈ ਅਗਲੀ ਵੀਡੀਓ 'ਚ ਦੱਸ ਦਿਓ, ਆਪਾਂ ਕਮੈਂਟ ਕਰਕੇ ਅਗਲੀ ਵੀਡੀਓ ਬਣਾ ਦਿਆਂਗੇ। ਤੇ ਨਵੀਂ ਵੀਡੀਓ ਆਉਣ ਤੱਕ ਇੰਤਜ਼ਾਰ ਕਰੋ, ਤਦ ਤੱਕ ਲਈ ਰੱਬ ਰਾਖਾ, ਜਿਉਂਦੇ ਵਸਦੇ ਰਹੋ ਬਾਈ। ਧੰਨਵਾਦ ਸਾਰੇ ਵੀਰਾਂ ਦਾ।